ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਖਮਾਣੋ ਦੇ ਵਿੱਚ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ, ਖਲਾ- ਬਲਾਕ ਖਮਾਣੋ ਦੀ ਮੀਟਿੰਗ ਹੋਈ ਆ। ਮੇਰੇ ਨਾਲ ਨੇ, ਪ੍ਰਧਾਨ ਸਾਹਿਬ ਦੀ ਅਗਵਾਈ 'ਚ ਹੋਈ ਆ, ਜਗਦੀਪ ਸਿੰਘ ਸੋਹੀ ਨਾਨੋਵਾਲ ਤੋਂ, ਜਿਹੜੇ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਬਲਾਕ ਪ੍ਰਧਾਨ ਆ। ਅੱਜ ਦਾਸ ਨੂੰ ਵੀ ਮੌਕਾ ਮਿਲਿਆ ਇੱਥੇ ਪਹੁੰਚਣੇ ਦਾ ਤੇ ਮੇਰੇ ਨਾਲ ਨੇ ਸੀਨੀਅਰ ਮੀਤ ਪ੍ਰਧਾਨ ਪੰਜਾਬ ਬਲਦੇਵ ਸਿੰਘ ਦਮੇੜੀ ਸਾਹਿਬ, ਜ਼ਿਲ੍ਹਾ ਪ੍ਰਧਾਨ ਵੀ ਨੇ, ਹਰਦੇਵ ਸਿੰਘ ਪਮੌਰ ਸਾਹਿਬ ਔਰ ਸਾਡੀ ਸਾਰੀ ਲੀਡਰਸ਼ਿਪ ਇੱਥੇ ਅੱਜ ਹਾਜ਼ਰ ਹੋਈ ਹੈ। ਸੋ ਮੈਂ ਸਮਝਦਾ ਵੀ ਜੋ ਕਿਸਾਨੀ ਤੇ ਦਿਨ ਪ੍ਰਤੀ ਦਿਨ ਸਰਕਾਰਾਂ ਵੱਲੋਂ ਨਵੀਆਂ ਨਵੀਆਂ ਨੀਤੀਆਂ, ਨਵੀਆਂ ਪਾਲਿਸੀਆਂ ਲਾ ਕੇ ਆ ਕਿਸਾਨਾਂ ਦਾ ਉਜਾੜਾ, ਖੇਤੀ ਸੈਕਟਰ ਦਾ ਉਜਾੜਾ, ਸਾਡੀ ਅਣਖ ਗੈਰਤ, ਇਹ ਸਾਰੀਆਂ ਚੀਜ਼ਾਂ ਨੂੰ ਵਿਗਾੜਿਆ ਜਾ ਰਿਹਾ। ਉਹਦੇ ਸਬੰਧ ਵਿੱਚ ਮੀਟਿੰਗ ਹੋਈ ਆ। ਜਿੱਕਣ ਚਾਰ ਪੰਜ ਛੇ ਲਗਭਗ, ਮਾਫੀ ਚਾਹਣਾ, ਅਪ੍ਰੈਲ ਦੇ ਪਹਿਲੇ ਹਫਤੇ ਸਾਰੇ ਸ਼ੂਗਰ ਮਿਲ ਬੰਦ ਹੋ ਗਏ ਸੀ ਪੂਰੇ ਪੰਜਾਬ ਦੇ ਵਿੱਚ। ਮੈਂ ਸਿਰਫ ਸਹਿਕਾਰੀ ਮਿੱਲਾਂ ਦਾ ਅੰਕੜਾ ਦਊਂਗਾ, ਇੱਕ ਸੌ ਸੱਤਰ ਕਰੋੜ ਕਿਸਾਨ ਗੰਨੇ ਕਾਸ਼ਤਕਾਰਾਂ ਦਾ ਬਕਾਇਆ ਬਾਕੀ ਹੈ। ਮੈਂ ਗੱਲ ਕਰਾਂ ਮੋਰਿੰਡੇ ਸ਼ੂਗਰ ਮਿਲ ਦੀ, ਅੱਜ ਵੀ ਸੋਲਾਂ ਕਰੋੜ ਰੁਪਈਆ ਬਾਕੀ ਕਿਸਾਨਾਂ ਦਾ ਬਕਾਇਆ ਖੜਾ। ਜਿਹੜੀਆਂ ਸਰਕਾਰਾਂ ਟਾਹਰਾਂ ਮਾਰਦੀ ਆ, ਬੁੱਢੇਵਾਲ ਮਿਲ ਦਾ ਵੀ ਦਸ ਕਰੋੜ ਤੋਂ ਉੱਪਰ ਗੰਨੇ ਕਾਸ਼ਤਕਾਰਾਂ ਦਾ ਮਿਲ ਕੰਨੀ ਬਕਾਇਆ ਖੜਾ। ਸਰਕਾਰਾਂ ਕਹਿੰਦੀਆਂ ਅਸੀਂ ਕਿਸਾਨ ਨਾਲ, ਕਿਸਾਨ ਜਿਹੜੇ ਫਰਜ਼ੀ ਇਨਕਲਾਬੀ ਨੇ ਕੀ ਕਹਿੰਦੇ ਨੇ ਵੀ ਅਸੀਂ ਤਾਂ ਕਿਸਾਨ ਪੱਖੀ ਆ, ਅਸੀਂ ਕਿਸਾਨਾਂ ਨੂੰ ਆਹ ਕਰ ਦਈਏ, ਕੋਈ ਗਰਦੌਰੀ ਨਹੀਂ, ਪਹਿਲਾਂ ਹੀ ਇਹਨਾਂ ਨੂੰ ਮੁਆਵਜ਼ਾ ਦੇ ਦੇਵਾਂਗੇ। ਲੰਪੀ ਸਕਿਨ ਸਰਕਾਰ ਖਾ ਕੇ ਬੈਠੀ ਆ। ਪਿਛਲੇ ਸਮੇਂ ਹੜ੍ਹ ਆਏ, ਉਹਦੇ ਵਿੱਚ ਅਠਾਹਠ ਸੌ ਰੁਪਈਆ ਸਰਕਾਰ ਦੱਬੀ ਬੈਠੀ ਆ। ਕਿਹੜੇ ਕਿਹੜੇ ਮੁੱਦਿਆਂ ਦੀ ਗੱਲ ਕਰਾਂਗੇ? ਪੰਜ ਮੀਟਿੰਗਾਂ ਸੀਐਮ ਸਾਹਿਬ ਨਾਲ ਔਰ ਵਜ਼ੀਰਾਂ ਨਾਲ, ਇਹਨਾਂ ਦੇ ਐਮਏ ਮੰਤਰੀਆਂ ਨਾਲ ਹੋਈਆਂ। ਜਿੰਨੀਆਂ ਗੱਲਾਂ ਦੇ ਵਾਅਦੇ, ਸਾਰੀਆਂ ਗੱਲਾਂ ਦੇ ਵਾਅਦੇ ਕਰਕੇ ਇਹ ਲੋਕ ਮੁੱਕਰੇ ਨੇ। ਸੋ ਇਸ ਕਰਕੇ ਅੱਜ ਬਲਾਕ ਦੇ ਵਿੱਚ ਖਮਾਣੋ ਦੇ ਵਿੱਚ ਮੀਟਿੰਗ ਹੋਈ ਆ। ਸੋ ਜਿਹੜੇ ਚਿੱਪ ਵਾਲੇ ਮੀਟਰਾਂ, ਸਖਤ ਵਿਰੋਧ ਅਸੀਂ ਕਰਦੇ ਆ ਉਹਦਾ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਵੱਲੋਂ। ਅਸੀਂ ਆਉਣ ਵਾਲਾ ਜਿਹੜਾ ਝੋਨੇ ਦਾ ਸੀਜ਼ਨ ਆ, ਉਹਦੇ ਬਾਰੇ ਵੀ ਅੱਜ ਕੁਝ ਅਹਿਮ ਵਿਚਾਰ ਕੀਤੇ। ਪਿਛਲੇ ਸਮੇਂ ਦੇ ਵਿੱਚ ਦੇਖੋ, ਜੇ ਕੋਈ ਪ੍ਰੋਬਲਮ ਆੜ੍ਹਤੀ ਸਾਹਿਬਾਨਾਂ ਨੂੰ ਅੱਜ ਹੈਗੀ, ਜੇ ਸ਼ੈਲਰ ਮਾਲਕਾਂ ਨੂੰ ਕੋਈ ਪ੍ਰੋਬਲਮ ਹੈਗੀ, ਅੱਜ ਉਹ ਘਰਾਂ 'ਚ ਕਿਉਂ ਬੈਠੇ ਆ? ਬਾਹਰ ਰੋਡਾਂ ਤੇ ਨਿਕਲਣ, ਜਿਸ ਤਰੀਕੇ ਨਾਲ ਉਹ ਪ੍ਰੋਟੈਸਟ ਕਰਨਾ ਚਾਹੁੰਦੇ ਆ ਕਰਨ, ਪਰ ਪਿਛਲੇ ਸਾਲ ਦੀ ਤਰਜ਼ ਤੇ ਕਿਸਾਨਾਂ ਦਾ ਖੂਨ ਨਹੀਂ ਪੀਣ ਦੇਵਾਂਗੇ। ਬਹੁਤ ਘਾਟਾ ਹੋਇਆ ਕਿਸਾਨਾਂ ਨੂੰ ਜਦੋਂ ਕੱਟ ਲੱਗੇ ਸੀ। ਇਸ ਵਾਰ ਜਿਹੜਾ ਸ਼ੈਲਰ ਮਾਲਕ ਕੋਈ ਕੱਟ ਲਾਉਣ ਦੀ ਗੱਲ ਕਰੂਗਾ, ਫਿਰ ਉਹਦੇ ਵਿਰੁੱਧ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਮੋਰਚਾ ਵੀ ਖੋਲੂਗੀ, ਸ਼ੈਲਰਾਂ ਨੂੰ ਤਾਲੇ ਵੀ ਲਾਏ ਜਾਣਗੇ। ਇਸ ਵਾਰ ਕਿਸਾਨਾਂ ਦਾ ਖੂਨ ਨਹੀਂ ਪੀਣ ਦੇਵਾਂਗੇ। ਪਰ ਕਿਸਾਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਵੀਰੋ, ਜੇ ਤੁਹਾਡੇ ਨਾਲ ਧੱਕਾ ਹੁੰਦਾ, ਜਿਵੇਂ ਲੈਂਡ ਪੂਲਿੰਗ ਤੇ ਪੰਜਾਬ ਸਰਕਾਰ ਤੁਹਾਡੇ ਨਾਲ ਧੱਕਾ ਕਰਨੀ ਚਾਹੁੰਦੀ ਸੀ, ਸਾਰੇ ਲੋਕਾਂ ਨੇ ਇੱਕ ਸੁਰ ਚ ਆਵਾਜ਼ ਉਠਾਈ ਤਾਂ ਉਹਨਾਂ ਨੂੰ ਬੈਕਫੁੱਟ ਤੇ ਜਾਣਾ ਪਿਆ। ਸਾਰੀਆਂ ਗੱਲਾਂ ਦਾ ਧਿਆਨ ਰੱਖ ਕੇ ਅੱਜ ਬਹੁਤ ਮੁੱਦਿਆਂ ਤੇ ਵਿਚਾਰਾਂ ਹੋਈਆਂ। ਜਿੰਨੇ ਵੀ ਵੀਰ ਆਏ ਆ, ਅਸੀਂ ਖਾਸ ਕਰਕੇ ਤਿੰਨ ਸਾਲ ਤੋਂ ਉੱਪਰ ਹੋ ਗਏ ਸਰਕਾਰ ਬਣੀ ਨੂੰ। ਖਮਾਣੋ ਸ਼ਹਿਰ ਵਧੀਆ ਸ਼ਹਿਰ ਹੈਗਾ, ਪਰ ਜਿਹੜੇ ਲਿੰਕ ਰੋਡ ਖਮਾਣੋ ਸ਼ਹਿਰ ਨਾਲ ਪਿੰਡਾਂ ਦੇ ਜੋੜਦੇ ਨੇ, ਉਹਨਾਂ ਦੇ ਇੰਨੇ ਹਾਲਾਤ ਮਾੜੇ ਨੇ। ਤਾਂ ਸਰਕਾਰ ਕਹਿੰਦੀ ਆ ਪੰਜਾਬ ਨੂੰ ਰੰਗਲਾ ਬਣਾ ਦਾਂਗੇ। ਦੋ ਦੋ ਫੁੱਟ ਦੇ ਸੜਕਾਂ 'ਚ ਟੋਏ ਪਏ ਨੇ, ਤਾਂ ਰੰਗਲਾ ਪੰਜਾਬ ਕਿੱਥੋਂ ਬਣ ਜਾਊਗਾ? ਸੋ ਇਹ ਸਾਰੀਆਂ ਚੀਜ਼ਾਂ ਦੇ ਸਬੰਧ ਵਿੱਚ ਆਉਣ ਵਾਲੇ ਦਿਨਾਂ 'ਚ ਉਹ ਸੜਕਾਂ ਵੀ ਦਿਖਾਈਆਂ ਜਾਣਗੀਆਂ ਤੇ ਜਿਹੜੇ ਇੱਥੇ ਹਲਕੇ ਦੇ ਮੰਤਰੀ ਸੰਤਰੀ ਜਾਂ ਸਰਕਾਰਾਂ ਹੈਗੀਆਂ, ਐਮਐਲਏ ਹੈਗੇ ਆ, ਉਹਨਾਂ ਦੇ ਵੀ ਭੇਤ ਵੀਡੀਓ ਰਾਹੀਂ, ਚੈਨਲਾਂ ਰਾਹੀਂ ਖੋਲੇ ਜਾਣਗੇ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।